ਸੱਤ ਤੋਂ ਅੱਠ ਘਰਾਂ ਨੂੰ ਅੱਗ ਲੱਗੀ ਹੈ। ਅੱਗ ਲੱਗਣ ਦਾ ਵੀ ਕੀ ਹੈ, ਉਹਨਾਂ ਦੇ ਘਰਾਂ 'ਚ ਨਮਕ ਮਿਰਚ ਵੀ ਸੜ ਗਿਆ। ਬਠਿੰਡਾ ਐਸਐਸਪੀ ਦੀਆਂ ਰੀਲਾਂ ਜਿੰਨੀਆਂ ਮਰਜ਼ੀ ਦੇਖ ਲਓ, ਉਹਨਾਂ ਦੇ ਸਟੇਟਸਾਂ 'ਚ ਵੀ ਰੀਲਾਂ ਲੱਗੀਆਂ ਮਿਲਣਗੀਆਂ। ਸੋਸ਼ਲ ਮੀਡੀਆ ਤੇ ਜ਼ਿਆਦਾ ਅਪਡੇਟ ਰਹਿੰਦੇ ਆ, ਜ਼ਮੀਨ ਤੇ ਘੱਟ ਅਪਡੇਟ ਰਹਿੰਦੇ ਆ। ਚੰਗੇ ਕੰਮ ਕਰਨ ਵਾਲਾ ਬੰਦਾ ਤਾਂ ਪੁਲਿਸ ਤੋਂ ਡਰਦਾ, ਮਾੜੇ ਕੰਮ ਕਰਨ ਵਾਲਾ ਪੱਟ ਤੇ ਥਾਪੀ ਮਾਰ ਕੇ ਮਾੜਾ ਕੰਮ ਕਰਦਾ ਤੇ ਕਿਤੇ ਨਾ ਕਿਤੇ ਪੁਲਿਸ ਉਹਦੇ ਸ਼ੈਲਟਰ ਵਜੋਂ ਕੰਮ ਕਰਦੀ ਹੈ। ਜੇ ਲੋਕਾਂ ਨੇ ਖੂਨ ਦਾ ਬਦਲਾ ਖੂਨ ਹੀ ਲੈਣਾ ਹੈ, ਜੇ ਲੋਕਾਂ ਨੇ ਘਰ ਨੂੰ ਤੋੜੇ ਦਾ ਬਦਲਾ ਘਰ ਤੋੜ ਕੇ ਹੀ ਲੈਣਾ ਹੈ, ਤੇ ਫਿਰ ਪੁਲਿਸ ਕੀ ਕਰਦੀ ਹੈ? ਜੇ ਘਰ ਐਂ ਚੱਲਣਾ ਹੈ, ਫਿਰ ਥਾਣਿਆਂ ਨੂੰ ਲਾਓ ਜਿੰਦੇ, ਐਸਐਸਪੀ ਸਾਹਿਬ ਦਿਓ ਰਿਜ਼ਾਈਨ ਤੇ ਪਾਸੇ ਹੋ ਕੇ ਲੋਕ ਆਪਦਾ ਨਿਬੇੜ ਲੈਣਗੇ। ਫਿਰ ਇਹ ਪੁਲਿਸ, ਇਹ ਤੰਤਰ, ਇਹ ਅਦਾਲਤਾਂ, ਇਹ ਜੇਲ੍ਹਾਂ, ਇਹ ਕਾਹਦੇ ਵਾਸਤੇ ਹੈ? ਬੱਚਿਆਂ ਨੂੰ ਰਾਤਾਂ ਖੇਤਾਂ ਵਿੱਚ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਦਰਖਤਾਂ ਤੇ ਰਾਤਾਂ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਭੱਜ ਕੇ ਕੰਧਾਂ ਟੱਪਣੀਆਂ ਪੈਣੀਆਂ। ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਬਠਿੰਡਾ ਪੁਲਿਸ ਦਾ ਡਰ ਨਹੀਂ ਹੈ। ਉਹ ਬੰਦੇ ਦੀਆਂ ਐਮਐਲਏ ਭੁੱਚੋ ਨਾਲ ਫੋਟੋ ਹੈ। ਮੈਂ ਨਹੀਂ ਕਹਿੰਦਾ ਕਿ ਸਰਸਰੀ ਫੋਟੋਆਂ ਵੀ ਹੋ ਸਕਦੀਆਂ, ਕਿਉਂਕਿ ਐਮਐਲਏ ਜਾਂਦਾ ਪ੍ਰੋਗਰਾਮਾਂ 'ਚ ਲੋਕ ਖਿਚਵਾ ਲੈਂਦੇ ਆ, ਪਰ ਉਹਦੀ ਵੀ ਤਾਂ ਜਾਂਚ ਕੀਤੀ ਜਾਵੇ, ਕਿਉਂਕਿ ਸਿਆਸੀ ਸ਼ਹਿ ਤਾਂ ਨਹੀਂ ਉਹ ਬੰਦੇ ਨੂੰ। ਐਸਐਚਓ ਮੈਡਮ ਜਿਹੜੇ ਆ ਨਈਆਂ ਵਾਲੇ ਦੇ, ਉਹ ਵੀ ਇੱਕ ਧਰਨਾਕਾਰੀ ਜਿਹੜੇ ਆਪਣੇ ਏਰੀਏ ਦੀ ਡਰੇਨ ਦੇ ਵਿੱਚ ਗੰਦਾ ਪਾਣੀ ਪੈਣ ਤੋਂ ਰੋਕਦੇ ਆ, ਉਹਨਾਂ ਤੇ ਤਾਂ ਜ਼ਬਰ ਕਰਨ ਨੂੰ ਤਿਆਰ ਸੀ, ਪਰ ਉਹਨਾਂ ਦੇ ਏਰੀਏ ਦੇ ਵਿੱਚ ਸੱਤ ਤੋਂ ਅੱਠ ਘਰਾਂ ਨੂੰ ਅੱਗ ਲੱਗ ਗਈ ਤੇ ਉਹ ਦਿਖਾਈ ਨਹੀਂ ਦਿੱਤੇ। ਜਿਹੜਾ ਮਜ਼ਦੂਰ ਹੁੰਦਾ ਨਾ, ਉਹਦੇ ਲਈ ਵਾਸ਼ਿੰਗ ਮਸ਼ੀਨ, ਉਹਦੇ ਲਈ ਫਰਿੱਜ, ਇੱਥੋਂ ਤੱਕ ਕਿ ਉਹਦੇ ਲਈ ਇੱਕ ਡੋਲੂ ਖਰੀਦਣਾ ਵੀ ਵੱਡੀ ਗੱਲ ਹੁੰਦੀ ਹੈ। ਇਹ ਜਿਹੜੀਆਂ ਔਰਤਾਂ ਘਰਾਂ 'ਚ ਕੰਮ ਕਰਦੀਆਂ ਨਾ, ਉਹਨਾਂ ਨੂੰ ਪੁੱਛਣ ਵਾਲਾ ਜਿਹੜਾ ਕੋਈ ਸੀਰੀ ਲੱਗਿਆ ਵਾ ਉਹਨੂੰ ਪੁੱਛਣ ਵਾਲਾ, ਜਾਂ ਜਿਹੜਾ ਕੋਈ ਮਜ਼ਦੂਰੀ ਜਾਂਦਾ ਉਹਨੂੰ ਪੁੱਛਣ ਵਾਲਾ ਵੀ ਉਹਨੇ ਕਿਵੇਂ ਬਣਾਈਆਂ। ਉਹਨਾਂ ਦੇ ਤਾਂ ਮੈਨੂੰ ਇਹ ਲੱਗਦਾ ਕਿ ਜਿਹੜੇ ਸੱਤ ਤੋਂ ਅੱਠ ਘਰਾਂ ਦੇ ਵਿੱਚ ਇਹੋ ਜਿਹਾ ਕੁਝ ਹੋਇਆ, ਉਹ ਘਰ ਆਉਣ ਵਾਲੇ ਵੀਹ ਸਾਲਾਂ ਤੱਕ ਨਹੀਂ ਉੱਠਦੇ।
ਜਿਹੜੀ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਘਟਨਾ ਵਾਪਰੀ ਆ, ਅੱਗ ਲੱਗ ਗਈ ਹੈ ਘਰਾਂ ਨੂੰ, ਉਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਆ ਹਾਲੇ ਤੱਕ ਜਾਂ ਜਿੰਨਾ ਕੁਝ ਹੋਇਆ ਉਹਨੂੰ ਕਿਵੇਂ ਦੇਖਦੇ ਹੋ ਵੀ ਕਾਰਵਾਈ ਹੋਈ ਹੈ?
ਦਾਨ ਸਿੰਘ ਵਾਲਾ ਦੇ ਵਿੱਚ ਚੌਥੇ ਦੀ ਘਟਨਾ, ਉਹ ਸਾਢੇ ਗਿਆਰਾਂ ਵਜੇ ਵਾਪਰਦੀ ਹੈ ਘਟਨਾ। ਪਰਸੋਂ ਅਸੀਂ ਰਿਪੋਰਟਿੰਗ ਕਰਨ ਜਾਂਦੇ ਹਾਂ, ਲਗਭਗ ਸਮਾਂ ਗਿਆਰਾਂ ਤੋਂ ਬਾਰਾਂ ਦੇ ਵਿੱਚ ਦਾ, ਜਦੋਂ ਅਸੀਂ ਰਿਪੋਰਟਿੰਗ ਕਰਨ ਜਾਂਦੇ ਹਾਂ, ਉਦੋਂ ਤੱਕ ਅਸੀਂ ਉੱਥੇ ਜਾ ਕੇ ਜੋ ਦੇਖਿਆ ਕਿ ਸੱਤ ਤੋਂ ਸੱਤ ਤੋਂ ਅੱਠ ਘਰਾਂ ਨੂੰ ਉੱਥੇ ਅੱਗ ਲੱਗੀ ਹੋਈ ਸੀ। ਅੱਗ ਵੀ ਇਸ ਤਰੀਕੇ ਨਾਲ ਲੱਗੀ ਹੋਈ ਸੀ ਕਿ ਘਰਾਂ ਦੇ ਵਿੱਚ ਕੁਝ ਵੀ ਨਹੀਂ ਛੱਡਿਆ ਸੀ। ਇਕੱਲੀ ਅੱਗ ਵੀ ਅੱਗ ਦੇ ਨਾਲ ਨਾਲ ਭੰਨ ਤੋੜ ਵੀ ਇਸ ਤਰੀਕੇ ਦੀ ਕੀਤੀ ਗਈ ਸੀ ਕਿ ਫਲੱਸ਼ ਵਾਲੀਆਂ ਜਿਹੜੀਆਂ ਸੀਟਾਂ ਜਿਹੜੀਆਂ ਹੁੰਦੀਆਂ, ਜਿਹੜੇ ਸਾਡੇ ਵੱਖੋ ਵੱਖਰੇ ਤਰੀਕੇ ਨਾਲ ਟੈਂਕੀਆਂ ਹੁੰਦੀਆਂ ਪਾਣੀ ਵਾਲੀਆਂ, ਟੂਟੀਆਂ ਹੁੰਦੀਆਂ, ਇੱਥੋਂ ਤੱਕ ਕਿ ਕਈ ਘਰਾਂ ਦੀਆਂ ਕੰਧਾਂ ਵੀ ਢਾਹ ਤੀਆਂ ਸੀ। ਤੇ ਅੱਗ ਇੰਨੀ ਭਿਆਨਕ ਸੀ ਕਿ ਘਰ ਵਿੱਚ ਰੱਖਿਆ ਖੰਡ, ਚਾਹ, ਗੁੜ, ਮਿਰਚਾਂ, ਨਮਕ ਸਭ ਤਬਾਹ ਹੋਇਆ ਵਾ ਸੀ, ਸਭ ਰਾਖ ਬਣ ਗਿਆ ਸੀ ਉੱਥੇ। ਮਾਮਲਾ ਕੁਝ ਵੀ ਹੋਵੇ, ਉਹ ਜਿਹੜੇ ਉੱਥੋਂ ਦੇ ਲੋਕ ਸੀ ਉਹ ਕਹਿ ਰਹੇ ਸੀ ਕਿ ਨਸ਼ੇ ਦਾ ਮਾਮਲਾ, ਚਿੱਟਾ ਵੇਚਣ ਤੋਂ ਰੋਕਦੇ ਸੀ। ਪ੍ਰਸ਼ਾਸਨ ਇਹ ਕਹਿ ਰਿਹਾ ਕਿ ਇਹਨਾਂ ਦੀ ਨਿੱਜੀ ਕੋਈ ਪੁਰਾਣੀ ਲੜਾਈ ਸੀ। ਮਾਮਲਾ ਭਾਵੇਂ ਨਸ਼ੇ ਦਾ ਹੋਵੇ, ਭਾਵੇਂ ਪੁਰਾਣੀ ਲੜਾਈ ਦਾ ਹੋਵੇ, ਪਰ ਇਸ ਤਰੀਕੇ ਦੇ ਨਾਲ ਅੱਗ ਲਗਾ ਦੇਣੀ, ਇਸ ਤਰੀਕੇ ਦੇ ਨਾਲ ਸੱਤ ਘਰਾਂ ਨੂੰ ਤਬਾਹ ਕਰ ਦੇਣਾ, ਸੱਤ ਘਰਾਂ ਦੇ ਬੱਚਿਆਂ ਨੂੰ ਰਾਤਾਂ ਖੇਤਾਂ ਵਿੱਚ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਦਰਖਤਾਂ ਤੇ ਰਾਤਾਂ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਭੱਜ ਕੇ ਕੰਧਾਂ ਟੱਪਣੀਆਂ ਪੈਣੀਆਂ। ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਬਠਿੰਡਾ ਪੁਲਿਸ ਦਾ ਡਰ ਨਹੀਂ ਹੈ।
ਜਿਹੜੇ ਅਪਰਾਧੀ ਹੈ, ਜਿਨ੍ਹਾਂ ਨੇ ਇਹ ਕਾਂਡ ਵਰਤਾਇਆ, ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ। ਉਹ ਲੋਕ ਇਹ ਕਹਿੰਦੇ ਕਿ ਤਿੰਨ ਚਾਰ ਦਿਨ ਪਹਿਲਾਂ ਅਸੀਂ ਪੁਲਿਸ ਸਟੇਸ਼ਨ ਗਏ ਕਿ ਸਾਡੇ ਪਿੰਡ 'ਚ ਕੁਝ ਵਾਪਰ ਸਕਦਾ, ਸਾਡੀ ਦੁਸ਼ਮਣੀ ਹੈ, ਇਸ ਤਰੀਕੇ ਨਾਲ ਹੋ ਸਕਦਾ, ਤੁਸੀਂ ਇਹ ਤੇ ਕਾਰਵਾਈ ਕਰੋ। ਕਹਿੰਦੇ ਪੁਲਿਸ ਨੇ ਕੋਈ ਠੋਸ ਕਾਰਵਾਈ ਨਹੀਂ ਕੀਤੀ, ਜਿਹਦੇ ਚੱਲਦਿਆਂ ਐਡੀ ਵੱਡੀ ਘਟਨਾ ਨੂੰ ਅੰਜਾਮ ਅੰਜਾਮ ਦਿੱਤਾ ਗਿਆ। ਪੁਲਿਸ ਇਹ ਕਹਿ ਰਹੀ ਹੈ ਕਿ ਉਹਨਾਂ ਨੇ ਪਹਿਲਾਂ ਉਹਨਾਂ ਦਾ ਘਰ ਤੋੜਿਆ, ਉਸ ਤੋਂ ਬਾਅਦ ਬਦਲੇ ਵਿੱਚ ਉਹਨਾਂ ਨੇ ਇਹ ਕੀਤਾ। ਕੀ ਪੁਲਿਸ ਇੰਨੀ ਗੱਲ ਕਹਿ ਕੇ ਜਸਟੀਫਾਈ ਕਰ ਸਕਦੀ ਹੈ? ਜੇ ਲੋਕਾਂ ਨੇ ਖੂਨ ਦਾ ਬਦਲਾ ਖੂਨ ਹੀ ਲੈਣਾ ਹੈ, ਜੇ ਲੋਕਾਂ ਨੇ ਘਰ ਨੂੰ ਤੋੜੇ ਦਾ ਬਦਲਾ ਘਰ ਤੋੜ ਕੇ ਹੀ ਲੈਣਾ ਹੈ, ਤਾਂ ਫਿਰ ਪੁਲਿਸ ਕੀ ਕਰਦੀ ਹੈ? ਕੀ ਪੁਲਿਸ ਇੰਨੀ ਗੱਲ ਕਹਿ ਕੇ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਂਦੀ ਹੈ? ਕੀ ਪੁਲਿਸ ਦੀ ਜ਼ਿੰਮੇਵਾਰੀ ਇੱਥੇ ਖਤਮ ਹੋ ਜਾਂਦੀ ਹੈ? ਸੱਤ ਤੋਂ ਅੱਠ ਘਰਾਂ ਨੂੰ ਅੱਗ ਲੱਗੀ ਹੈ। ਅੱਗ ਲੱਗਣ ਦਾ ਵੀ ਕੀ ਹੈ, ਉਹਨਾਂ ਦੇ ਘਰਾਂ 'ਚ ਨਮਕ ਮਿਰਚ ਵੀ ਸੜ ਗਿਆ, ਫਰਿੱਜਾਂ ਉਹਨਾਂ ਦੀਆਂ ਟੁੱਟੀਆਂ ਪਈਆਂ, ਵਾਸ਼ਿੰਗ ਮਸ਼ੀਨਾਂ ਉਹਨਾਂ ਦੀਆਂ ਖਤਮ ਹੋ ਗਈਆਂ, ਪੇਟੀਆਂ 'ਚ ਪਏ ਕੱਪੜੇ ਲੀੜੇ ਲੱਤੇ ਬਿਸਤਰੇ ਸਭ ਤਬਾਹ ਹੋ ਗਏ। ਜਿਹੜਾ ਉਹਨਾਂ ਦਾ ਕੋਈ ਕਿਸੇ ਦੀ ਬੱਚੀ ਦਾ ਵਿਆਹ ਕਰਨ ਵਾਲਾ ਸੀ, ਕਿਸੇ ਦਾ ਕੋਈ ਸੀ, ਜਿਹੜਾ ਪੈਸਾ ਧੇਲਾ ਸੋਨਾ ਸੱਪਾ ਜੋੜਿਆ ਸੀ, ਉਹ ਸਭ ਮਿੱਟੀ 'ਚ ਮਿਲ ਗਿਆ। ਇੱਕ ਮੈਂ ਉੱਥੇ ਵਿਚਾਰੀ ਕੋਈ ਲੇਡੀ ਸੀਗੀ, ਔਰਤ ਸੀਗੀ, ਉਹ ਕਹਿੰਦੇ ਆ ਜਿਹੜੇ ਆਸ-ਪਾਸ ਦੇ ਘਰਾਂ ਵਾਲੇ ਜਾਂ ਪਿੰਡ ਵਾਲੇ ਵੀ ਦੱਸਦੇ ਆ ਕਿ ਉਹ ਚਾਰ ਤਿੰਨ ਚਾਰ ਘਰਾਂ ਦਾ ਗੋਹਾ ਕੂੜਾ ਕਰਕੇ ਟਾਈਮ ਪਾਸ ਕਰਦੀ ਸੀ। ਘਰ ਵਾਲਾ ਉਹਦਾ ਕੋਈ ਬਾਹਲਾ ਸਿਆਣਾ ਨਹੀਂ ਸੀ, ਉਹ ਵਿਚਾਰਾ ਸਿੱਧਾ ਸੀ, ਜਿਹਦੇ ਕਰਕੇ ਉਹਨੂੰ ਸਾਰਾ ਕੰਮ ਕਰਨਾ ਪੈਂਦਾ ਸੀ। ਤੇ ਉਹਦੀ ਲੜਕੀ ਦਾ ਵਿਆਹ ਸੀ, ਨਾ ਉਹ ਕੁੱਟਣ ਵਾਲਿਆਂ ਸੀ, ਨਾ ਉਹ ਕਿਸੇ ਹੋਰ 'ਚ ਸੀ, ਉਹਦੇ ਘਰ ਨੂੰ ਵੀ ਅੱਗ ਲਾਈ ਗਈ। ਉਹਦੇ ਘਰ ਨੂੰ ਅੱਗ ਇਸ ਤਰੀਕੇ ਦੇ ਨਾਲ ਲਾਈ ਗਈ ਕਿ ਉਹਦੇ ਘਰ 'ਚ ਕੱਖ ਵੀ ਨਹੀਂ ਛੱਡਿਆ। ਇੱਥੋਂ ਤੱਕ ਕਿ ਜਿਹੜੀਆਂ ਛੱਤ ਬਾਲਿਆਂ ਦੀਆਂ ਛੱਤਾਂ ਹੁੰਦੀਆਂ ਗਰੀਬਾਂ ਦੀਆਂ, ਉਹ ਵੀ ਮੱਚ ਕੇ ਥੱਲੇ ਆਈਆਂ ਹੋਈਆਂ ਸੀ। ਸਾਰਾ ਤਹਿਸ ਨਹਿਸ ਹੋਇਆ ਪਿਆ ਸੀ। ਇਸ ਤਰੀਕੇ ਨਾਲ ਲੱਗ ਰਿਹਾ ਸੀ ਕਿ ਦਾਨ ਸਿੰਘ ਵਾਲਾ ਦੇ ਵਿੱਚ ਦਿੱਲੀ ਦੇ ਚੁਰਾਸੀ ਦੰਗਿਆਂ ਵਾਲੀ ਕੋਈ ਘਟਨਾ ਵਾਪਰੀ ਹੈ। ਜਦੋਂ ਤੱਕ ਅਸੀਂ ਪਹੁੰਚੇ, ਰਾਤ ਦੇ ਸਾਢੇ ਗਿਆਰਾਂ ਬਾਰਾਂ ਦੀਆਂ ਘਟਨਾ ਹੋਈਆਂ, ਗਿਆਰਾਂ ਬਾਰਾਂ ਅਸੀਂ ਪਹੁੰਚੇ, ਬਾਰਾਂ ਘੰਟਿਆਂ ਬਾਅਦ ਵੀ ਉੱਥੇ ਧੂੰਆਂ ਨਿਕਲ ਰਿਹਾ ਸੀ। ਤੇ ਇੱਕ ਘਰ 'ਚੋਂ ਅਸੀਂ ਜਦੋਂ ਵਾਪਸ ਆਏ, ਸੱਤ ਘਰਾਂ ਨੂੰ ਕਵਰ ਕਰਕੇ ਪਹਿਲੇ ਘਰ 'ਚ, ਤਾਂ ਉੱਥੇ ਅੱਗ ਫਿਰ ਭੜਕ ਪਈ ਸੀ। ਤਾਂ ਉਦੋਂ ਤੱਕ ਬਠਿੰਡਾ ਪੁਲਿਸ ਦੇ ਇੱਕ ਏਐਸਆਈ ਮੈਨੂੰ ਮਿਲਿਆ ਉੱਥੇ। ਐਡੇ ਸੱਤ ਘਰਾਂ ਨੂੰ ਅੱਠ ਘਰਾਂ ਨੂੰ ਅੱਗ ਲੱਗ ਜੇ, ਸੱਤ ਅੱਠ ਘਰਾਂ ਦਾ ਤੁਸੀਂ ਪੂਰਾ ਜੀਵਨ ਤਬਾਹ ਹੋ ਜੇ, ਤੇ ਉੱਥੇ ਬਠਿੰਡਾ ਪੁਲਿਸ ਦੇ ਕੋਈ ਗਜ਼ਟਿਡ ਅਫਸਰ ਦਾ ਆਉਣਾ ਕੋਈ ਬਣਦਾ ਨਹੀਂ ਸੀ, ਕੋਈ ਡੀਐਸਪੀ ਦਾ, ਕੋਈ ਐਸਪੀ ਦਾ। ਇੱਥੋਂ ਤੱਕ ਕਿ ਐਡੀ ਵੱਡੀ ਘਟਨਾ ਤੇ ਤਾਂ ਐਸਐਸਪੀ ਸਾਹਿਬ ਦਾ ਵੀ ਆਉਣਾ ਬਣਦਾ ਸੀ। ਪਰ ਇੱਕ ਗੱਲ ਬੜੀ ਦੁਖਾਂਤ ਹੈ, ਅੱਜ ਸਰਕਾਰ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਤੇ ਅੱਜ ਕੱਲ੍ਹ ਪੁਲਿਸ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਬਠਿੰਡਾ ਐਸਐਸਪੀ ਦੀਆਂ ਰੀਲਾਂ ਜਿੰਨੀਆਂ ਮਰਜ਼ੀ ਦੇਖ ਲਓ, ਉਹਨਾਂ ਦੇ ਸਟੇਟਸਾਂ 'ਚ ਵੀ ਰੀਲਾਂ ਲੱਗੀਆਂ ਮਿਲਣਗੀਆਂ। ਉਹ ਸੋਸ਼ਲ ਮੀਡੀਆ ਤੇ ਜ਼ਿਆਦਾ ਅਪਡੇਟ ਰਹਿੰਦੇ ਆ, ਜ਼ਮੀਨ ਤੇ ਘੱਟ ਅਪਡੇਟ ਰਹਿੰਦੇ ਆ। ਇਕੱਲੇ ਇਹੀ ਨਹੀਂ, ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲੀ ਨਹੀਂ, ਹੋਰ ਵੀ ਦੋ ਤਿੰਨ ਐਸਐਸਪੀ ਅਜਿਹੇ ਨੇ ਜਿਹੜੇ ਜਿਹੜੀਆਂ ਐਸਐਸਪੀ ਮੈਡਮ ਵੀ ਨੇ ਵਿੱਚ ਕਈ, ਜਿਹੜੀਆਂ ਸੋਸ਼ਲ ਮੀਡੀਆ ਤੇ ਮੈਡਮ ਜ਼ਿਆਦਾ ਐਕਟਿਵ ਰਹਿੰਦੇ ਨੇ, ਜ਼ਮੀਨ ਤੇ ਉਸ ਤਰੀਕੇ ਦੇ ਨਾਲ ਨਹੀਂ ਕੰਮ ਦਿਖਾਈ ਦਿੰਦਾ। ਐਡੀ ਵੱਡੀ ਘਟਨਾ ਹੋਣ ਤੇ ਬਾਵਜੂਦ ਕੋਈ ਐਸਐਸਪੀ ਦਾ ਬਿਆਨ, ਕੋਈ ਇਸ ਤਰੀਕੇ ਦੀ ਘਟਨਾ ਤੇ ਜਾਣਾ ਕਰਨਾ, ਦੋਸ਼ੀਆਂ ਨੂੰ ਡਰ ਪਾਉਣਾ। ਜੇਕਰ ਖੂਨ ਦਾ ਬਦਲਾ ਖੂਨ, ਇੱਕ ਘਰ ਨੂੰ ਤੋੜਿਆ ਦੂਜੇ ਘਰਾਂ ਨੂੰ ਅੱਗ ਲਾ ਦਿਓ, ਜੇਕਰ ਐਂ ਚੱਲਣਾ ਫਿਰ ਥਾਣਿਆਂ ਨੂੰ ਲਾਓ ਜਿੰਦੇ, ਐਸਐਸਪੀ ਸਾਹਿਬ ਦਿਓ ਰਿਜ਼ਾਈਨ ਤੇ ਪਾਸੇ ਹੋ ਕੇ ਲੋਕ ਆਪਦਾ ਨਿਬੇੜ ਲੈਣਗੇ। ਫਿਰ ਇਹ ਪੁਲਿਸ, ਇਹ ਤੰਤਰ, ਇਹ ਅਦਾਲਤਾਂ, ਇਹ ਜੇਲ੍ਹਾਂ, ਇਹ ਕਾਹਦੇ ਵਾਸਤੇ ਹੈ? ਇਹ ਇਸੇ ਲਈ ਹੈ ਨਾ ਕਿ ਕਾਨੂੰਨ ਦਾ ਰਾਜ ਚੱਲੇ। ਜਦੋਂ ਅਸੀਂ ਕਹਿੰਦੇ ਹਾਂ ਕਿ ਭਾਰਤ ਦੇ ਵਿੱਚ ਕਾਨੂੰਨ ਦਾ ਰਾਜ ਹੈ, ਕਾਨੂੰਨ ਦੇ ਸਾਹਮਣੇ ਸਭ ਸਮਾਨ ਹੈ, ਫਿਰ ਇਹ ਸਭ ਕੁਝ ਕਿਵੇਂ ਵਾਪਰ ਗਿਆ?
ਫਿਰ ਜੇ ਇੱਕ ਬੰਦੇ ਦੇ ਘਰ ਤੇ ਕਿਸੇ ਨੇ ਸੱਟ ਮਾਰੀ ਸੀ, ਇੱਕ ਬੰਦੇ ਦੇ ਕਿਸੇ ਨੁਕਸਾਨ ਕੀਤਾ ਸੀ, ਉਹ ਬੰਦੇ ਦਾ ਵੀ ਹੱਕ ਸੀ ਕਿ ਉਹ ਪੁਲਿਸ ਸਟੇਸ਼ਨ ਜਾਂਦਾ, ਕੰਪਲੇਂਟ ਲਿਖਾਉਂਦਾ ਤੇ ਉੱਥੇ ਉਹ ਆਪਦੀ ਗੱਲ ਰੱਖਦਾ। ਉਹਨੇ ਆ ਕੇ ਸੱਤ ਅੱਠ ਘਰਾਂ ਦੀ ਪੂਰੀ ਦੀ ਪੂਰੀ ਤਹਿਸ ਨਹਿਸ ਫੇਰ ਕੇ ਰੱਖ ਦਿੱਤੀ ਹੈ। ਉਹਨਾਂ ਘਰਾਂ ਦੇ ਵਿੱਚ ਆਉਣ ਵਾਲੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਗੱਲਾਂ ਕਹਿਣੀਆਂ ਸੌਖੀਆਂ, ਇਹ ਚੀਜ਼ਾਂ ਅਸੀਂ ਉਹ ਮੰਜ਼ਰ ਦੇਖਿਆ। ਜਿਹੜਾ ਮਜ਼ਦੂਰ ਹੁੰਦਾ ਨਾ, ਉਹਦੇ ਲਈ ਵਾਸ਼ਿੰਗ ਮਸ਼ੀਨ, ਉਹਦੇ ਲਈ ਫਰਿੱਜ, ਇੱਥੋਂ ਤੱਕ ਕਿ ਉਹਦੇ ਲਈ ਇੱਕ ਡੋਲੂ ਖਰੀਦਣਾ ਵੀ ਵੱਡੀ ਗੱਲ ਹੁੰਦੀ ਹੈ। ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਪਾਣੀ ਵਾਲੀਆਂ ਟੈਂਕੀਆਂ, ਇਹ ਜਿਹੜੀਆਂ ਔਰਤਾਂ ਘਰਾਂ 'ਚ ਕੰਮ ਕਰਦੀਆਂ ਨਾ, ਉਹਨਾਂ ਨੂੰ ਪੁੱਛਣ ਵਾਲਾ ਜਿਹੜਾ ਕੋਈ ਸੀਰੀ ਲੱਗਿਆ ਵਾ ਉਹਨੂੰ ਪੁੱਛਣ ਵਾਲਾ, ਜਾਂ ਜਿਹੜਾ ਕੋਈ ਮਜ਼ਦੂਰੀ ਜਾਂਦਾ ਉਹਨੂੰ ਪੁੱਛਣ ਵਾਲਾ ਵੀ ਉਹਨੇ ਕਿਵੇਂ ਬਣਾਈ ਹੈ। ਆਪਦੇ ਜਵਾਕਾਂ ਦੇ ਮੂੰਹ ਚੋਂ ਮੂੰਹ ਚੋਂ ਚੀਜ਼ਾਂ ਖੋਹ ਕੇ, ਕਿਉਂਕਿ ਇਹ ਧਰਤੀ ਤੇ ਜਿਹੜਾ ਮਨੁੱਖ ਆਇਆ ਉਹਦਾ ਜੀ ਕਰਦਾ ਕਿ ਉਹਦੇ ਹਰ ਘਰ 'ਚ ਹਰ ਸਹੂਲਤ ਹੋਵੇ, ਉਹਦੇ ਘਰ ਦੇ ਵਿੱਚ ਫਰਿੱਜ ਵੀ ਹੋਵੇ, ਏਸੀ ਵੀ ਹੋਵੇ। ਚਲੋ ਉਹਨਾਂ ਦੀ ਪਹੁੰਚ ਨਹੀਂ ਹੁੰਦੀ, ਫਰਿੱਜ ਤਾਂ ਚਲੋ ਅੱਜ ਦੀ ਲੋੜ ਬਣ ਗਈ ਹੈ। ਉਹ ਵਿਚਾਰੇ ਕਦੇ ਕਿਸ਼ਤਾਂ ਤੇ ਲੈਂਦੇ ਆ, ਕਦੇ ਕਿਸੇ ਤੋਂ ਹੋਰ ਪੈਸੇ ਤੇ ਉਧਾਰੇ ਫੜ ਕੇ ਕਰਕੇ ਚੀਜ਼ ਲੈ ਕੇ ਆਉਂਦੇ ਆ ਕਿ ਚਲੋ ਸਾਡੇ ਬੱਚੇ ਵੀ ਬਰਾਬਰ ਠੰਡਾ ਪਾਣੀ ਪੀ ਲੈਣ। ਪਰ ਉਹਨਾਂ ਦਾ ਤਾਂ ਸਾਰਾ ਕੁਝ ਹੀ ਤਬਾਹ ਹੋ ਗਿਆ। ਉਹਨਾਂ ਦੇ ਤਾਂ ਮੈਨੂੰ ਇਹ ਲੱਗਦਾ ਕਿ ਜਿਹੜੇ ਸੱਤ ਤੋਂ ਅੱਠ ਘਰਾਂ ਦੇ ਵਿੱਚ ਇਹੋ ਜਿਹਾ ਕੁਝ ਹੋਇਆ, ਉਹ ਘਰ ਆਉਣ ਵਾਲੇ ਵੀਹ ਸਾਲਾਂ ਤੱਕ ਨਹੀਂ ਉੱਠਦੇ। ਵੀਹ ਸਾਲਾਂ ਤੱਕ ਉੱਠਣਗੇ, ਜਿਹਦਾ ਚਾਰ ਤੋਂ ਜਿਹਦੇ ਸਿਰ ਤੋਂ ਛੱਤ ਵੀ ਚਲੀ ਗਈ, ਤਣ ਤੋਂ ਕੱਪੜੇ ਵੀ ਚਲੇ ਗਏ, ਜਿਨ੍ਹਾਂ ਦੇ ਇੱਥੋਂ ਤੱਕ ਕਿ ਕੋਈ ਘਰ 'ਚ ਸਮਾਨ ਵੀ ਨਹੀਂ ਰਿਹਾ, ਉਹ ਕਿਵੇਂ ਗੁਜ਼ਾਰਾ ਕਰਨਗੇ? ਢਾਈ ਸੌ, ਤਿੰਨ ਸੌ, ਪੰਜ ਸੌ ਰੁਪਇਆ ਦਿਹਾੜੀ ਲਾ ਕੇ ਉਹ ਕਿਵੇਂ ਗੁਜ਼ਾਰਾ ਕਰਨਗੇ? ਗੱਲ ਤੇ ਐਸਐਸਪੀ ਬਠਿੰਡਾ ਨੂੰ ਸੋਚਣਾ ਚਾਹੀਦਾ। ਤੁਹਾਡੀਆਂ ਤਨਖਾਹਾਂ ਢਾਈ ਢਾਈ ਤਿੰਨ ਤਿੰਨ ਲੱਖ ਹੈ। ਬਾਕੀ ਮੈਂ ਉਹਨਾਂ ਤੇ ਨਹੀਂ ਕਹਿੰਦਾ, ਪਰ ਬਾਕੀ ਇਹ ਗੱਲ ਜ਼ਰੂਰ ਹੈ ਕਿ ਪੁਲਿਸ ਬਦਨਾਮ ਹੈ ਕਿ ਪੁਲਿਸ ਨੂੰ ਪੈਸੇ ਵੀ ਬਣਦੇ ਆ। ਮੈਂ ਉਹਨਾਂ ਨੂੰ ਨਹੀਂ ਕਹਿੰਦਾ ਕਿ ਉਹ ਲੈਂਦੇ ਆ, ਪਰ ਉਹ ਮਜ਼ਦੂਰ ਜਿਨ੍ਹਾਂ ਨੇ ਢਾਈ ਸੌ ਤੋਂ ਤਿੰਨ ਸੌ ਜਾਂ ਚਾਰ ਸੌ ਜਾਂ ਪੰਜ ਸੌ ਦਿਹਾੜੀ 'ਚ ਗੁਜ਼ਾਰਾ ਕਰਨਾ, ਉਹ ਇਹ ਚੀਜ਼ਾਂ ਕਿਵੇਂ ਲੈ ਲੈਣਗੇ? ਤੁਹਾਡੇ ਲਈ ਤਾਂ ਚੀਜ਼ਾਂ ਸੌਖੀਆਂ, ਤੁਹਾਡੇ ਲਈ ਤਾਂ ਚੀਜ਼ਾਂ ਵਾਪਰ ਰਹੀਆਂ, ਪਰ ਉਹਨਾਂ ਦੀ ਜਗ੍ਹਾ ਤੇ ਆ ਕੇ ਸੋਚੋ ਕਿ ਉਹਨਾਂ ਤੇ ਬੀਤੀ ਕੀ ਹੈ। ਬਠਿੰਡਾ ਪੁਲਿਸ ਜਦੋਂ ਘਟਨਾ ਵਾਪਰਦੀ ਹੈ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ, ਚਲੋ ਤਿੰਨ ਚਾਰ ਪੰਜ, Bathinda police F I R ਕਰਦੀ ਹੈ ਅੱਠ ਵਜੇ ਸ਼ਾਮ ਨੂੰ ਦਰਜ, ਉਹ ਵੀ ਉਦੋਂ ਜਦੋਂ ਖਬਰਾਂ ਚੱਲ ਪੈਂਦੀਆਂ, ਪ੍ਰੈਸ਼ਰ ਬਣਦਾ। ਉਦੋਂ ਪਹਿਲਾਂ ਤਾਂ ਕੋਈ ਅਫਸਰ ਉੱਥੇ ਆ ਕੇ ਜਗ੍ਹਾ ਦਾ ਮੌਕਾ ਹੀ ਨਹੀਂ ਦੇਖਦਾ। ਇੱਕ ਕਿਸੇ ਘਰ ਨੂੰ ਅੱਗ ਲੱਗ ਜਾਵੇ ਨਾ, ਜਾਂ ਇੱਕ ਕੋਈ ਘਟਨਾ ਵਾਪਰ ਜਾਵੇ, ਤਾਂ ਲਗਭਗ ਉਸ ਸਬ ਡਿਵੀਜ਼ਨ ਦਾ ਪ੍ਰਸ਼ਾਸਨ ਜ਼ਰੂਰ ਪਹੁੰਚਦਾ, ਡੀਐਸਪੀ ਤੱਕ ਪਹੁੰਚਦਾ ਕਿ ਕੀ ਵਾਪਰਿਆ ਕੀ ਨਹੀਂ ਹੈ। ਮੈਂ ਹੈਰਾਨ ਹੈ ਕਿ ਐਸਐਚਓ ਮੈਡਮ ਜਿਹੜੇ ਆ ਨਈਆਂ ਵਾਲੇ ਦੇ, ਉਹ ਵੀ ਇੱਕ ਧਰਨਾਕਾਰੀ ਜਿਹੜੇ ਆਪਣੇ ਏਰੀਏ ਦੀ ਡਰੇਨ ਦੇ ਵਿੱਚ ਗੰਦਾ ਪਾਣੀ ਪੈਣ ਤੋਂ ਰੋਕਦੇ ਆ, ਉਹਨਾਂ ਤੇ ਤਾਂ ਜ਼ਬਰ ਕਰਨ ਨੂੰ ਤਿਆਰ ਸੀ, ਪਰ ਉਹਨਾਂ ਦੇ ਏਰੀਏ ਦੇ ਵਿੱਚ ਸੱਤ ਤੋਂ ਅੱਠ ਘਰਾਂ ਨੂੰ ਅੱਗ ਲੱਗ ਗਈ ਤੇ ਉਹ ਦਿਖਾਈ ਨਹੀਂ ਦਿੱਤੇ। ਤੋਂ ਅੱਗੇ ਆ ਜਾਓ, ਡੀਐਸਪੀ ਸਾਹਿਬ ਉਹ ਕੀ ਕਰ ਰਹੇ ਸੀ? ਪੁਲਿਸ ਪੁਲਿਸ ਕਾਹਦੇ ਲਈ ਹੁੰਦੀ ਹੈ? ਪੁਲਿਸ ਦਾ ਇੱਕ ਡਰ ਹੁੰਦਾ, ਪੁਲਿਸ ਦੀ ਇੱਕ ਦਹਿਸ਼ਤ ਹੁੰਦੀ ਹੈ ਕਿ ਜਿਹੜਾ ਮਾੜੇ ਕੰਮ ਕਰਨ ਵਾਲਾ ਬੰਦਾ ਉਹ ਡਰੇ ਪੁਲਿਸ ਤੋਂ। ਪਰ ਅੱਜ ਦੀ ਸਥਿਤੀ ਕੀ ਬਣੀ ਵੀ ਹੈ? ਚੰਗੇ ਕੰਮ ਕਰਨ ਵਾਲਾ ਬੰਦਾ ਤਾਂ ਪੁਲਿਸ ਤੋਂ ਡਰਦਾ, ਮਾੜੇ ਕੰਮ ਕਰਨ ਵਾਲਾ ਪੱਟ ਤੇ ਥਾਪੀ ਮਾਰ ਕੇ ਮਾੜਾ ਕੰਮ ਕਰਦਾ ਤੇ ਕਿਤੇ ਨਾ ਕਿਤੇ ਪੁਲਿਸ ਉਹਦੇ ਸ਼ੈਲਟਰ ਵਜੋਂ ਕੰਮ ਕਰਦੀ ਹੈ। ਹੁਣ ਜਿਹੜੀ ਬਠਿੰਡਾ ਦੇ ਵਿੱਚ ਘਟਨਾ ਵਾਪਰੀ ਹੈ, ਉਹਦੇ ਤੇ ਪੁਲਿਸ ਦੀ ਜਿਸ ਤਰੀਕੇ ਦੀ ਕਾਰਗੁਜ਼ਾਰੀ ਹੁਣ ਤੱਕ ਰਹੀ ਸੀ, ਹੁਣ ਭਾਵੇਂ ਗਾਂਹ ਪੋਲੀਟੀਕਲ ਦਬਾਅ ਬਣ ਜੇ, ਕੁਛ ਬਣ ਜੇ ਤਾਂ ਹੋ ਜੇ, ਪਰ ਜਿਸ ਤਰੀਕੇ ਦੀ ਹੁਣ ਤੱਕ ਰਹੀ ਸੀ ਉਸ ਤੋਂ ਇਹ ਲੱਗਦਾ ਕਿ ਲੋਕਾਂ ਨੂੰ ਹੁਣ ਇਹਨਾਂ ਸਿਸਟਮ ਤੋਂ, ਇਹਨਾਂ ਪ੍ਰਬੰਧਾਂ ਤੋਂ ਆਸ ਖਤਮ ਕਰਨੀ ਪੈਣੀ ਹੈ, ਕਿਉਂਕਿ ਜਿਹੜੀ ਪੁਲਿਸ ਨੇ ਲੋਕਾਂ ਨੂੰ ਸੁਰੱਖਿਆ ਦੇਣੀ ਹੈ ਜਦੋਂ ਉਹ ਪੁਲਿਸ ਹੀ ਕੰਮ ਨਹੀਂ ਕਰੂਗੀ, ਉਹ ਪੁਲਿਸ ਹੀ ਇਹ ਜਸਟੀ ਇਹ ਗੱਲ ਨੂੰ ਕਹੂਗੀ ਕਿ ਜੀ ਉਧਰ ਵੀ ਘਟਨਾ ਦੀ ਆਪਸੀ ਨਿੱਜੀ ਰੰਜਿਸ਼ ਸੀ, ਨਿੱਜੀ ਰੰਜਿਸ਼ ਜੇ ਇਸ ਤਰੀਕੇ ਨਾਲ ਨਿਬੜ ਗੂਗੀ ਫਿਰ ਤੁਹਾਡਾ ਕੀ ਕੰਮ ਹੈ? ਤੁਹਾਡੇ ਥਾਣੇ ਤੁਹਾਨੂੰ ਤਨਖਾਹਾਂ ਲੋਕ ਕਿਉਂ ਦਿੰਦੇ ਆ? ਸੋ ਇਸ ਕਰਕੇ ਮੈਂ ਕਹੂੰਗਾ ਐਸਐਸਪੀ ਬਠਿੰਡਾ ਨੂੰ ਵੀ, ਡੀਜੀਪੀ ਸਾਹਿਬ ਨੂੰ ਇਹ ਕਹੂੰਗਾ ਕਿ ਐਸਐਸਪੀ ਜਿਹੜੇ ਤੁਸੀਂ ਲਾਉਣੇ ਆ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹੋ ਕਿ ਸੋਸ਼ਲ ਮੀਡੀਆ ਤੇ ਕੰਮ ਘਟਾਓ, ਸੋਸ਼ਲ ਮੀਡੀਆ ਤੇ ਪਰਫਾਰਮੈਂਸ ਘੱਟ ਦਿਖਾਓ, ਚਾਹੇ ਤੁਸੀਂ ਕਿਹੋ ਜਿਹਾ ਵੀ ਕੰਮ ਕਰਦੇ ਹੋ ਉਹਨੂੰ ਜ਼ਮੀਨ ਤੇ ਲਾਗੂ ਕਰਕੇ ਦਿਖਾਓ। ਐਸਐਸਪੀ ਬਠਿੰਡਾ ਰਹੇ ਨੇ, ਹਰਮਨਦੀਪ ਗਿੱਲ ਰਹੇ ਨੇ, ਪਹਿਲਾਂ ਮੁਕਤਸਰ ਸੀ, ਆਵਾਜ਼ 'ਚ ਆਏ, ਅਸੀਂ ਵੀ ਖਬਰਾਂ ਖਿਲਾਫ ਕੀਤੀਆਂ ਉਦੋਂ ਜਦੋਂ ਵਕੀਲਾਂ ਦਾ ਮਾਮਲਾ ਸੀ, ਵਕੀਲਾਂ ਦੇ ਪੱਖ ਰੱਖੇ, ਉਹ ਚੀਜ਼ ਨੂੰ ਲੈ ਕੇ ਆਂਦਾ ਕਿ ਧੱਕਾ ਸੀ। ਪਰ ਇੱਕ ਗੱਲ ਅੱਜ ਵੀ ਲੋਕ ਯਾਦ ਕਰਦੇ ਆ ਬਠਿੰਡੇ ਦੇ ਕਿ ਜਿੰਨਾ ਚਿਰ ਹਰਮਨਦੀਪ ਗਿੱਲ ਵਰਗਾ ਕੋਈ ਐਸਐਸਪੀ ਰਿਹਾ, ਅੱਜ ਉਹ ਡੀ ਹਰਮਨਵੀਰ ਗਿੱਲ ਵਰਗਾ, ਹਰ ਸੌਰੀ ਹਰਮਨਦੀਪ ਹਰਮਨਵੀਰ ਗਿੱਲ ਵਰਗਾ ਐਸਐਸਪੀ ਰਿਹਾ, ਤਾਂ ਬਠਿੰਡੇ ਦੀਆਂ ਸੜਕਾਂ ਤੇ ਪਤਾ ਲੱਗ ਗਿਆ ਸੀ ਕਿ ਕੋਈ ਐਸਐਸਪੀ ਆਇਆ। ਸੋਸ਼ਲ ਮੀਡੀਆ ਤੇ ਕੰਮ ਨਹੀਂ ਕਰਦੇ ਸੀ ਅਜਿਹੇ ਐਸਐਸਪੀ। ਅੱਜ ਡੀਆਈਜੀ ਨੇ, ਅੱਜ ਵੀ ਚੈੱਕ ਕਰਦੇ ਨੇ, ਮਤਲਬ ਇਹੋ ਜਿਹੇ ਅਫਸਰਾਂ ਦੀ ਤਾਰੀਫ ਵੀ ਕਰਦੇ ਆ, ਪਰ ਜਿਹੜੇ ਅਫਸਰ ਸੋਸ਼ਲ ਮੀਡੀਆ ਤੇ ਐਕਟਿਵ ਹੈ ਉਹਨਾਂ ਦੇ ਇਲਾਕੇ ਦੇ ਵਿੱਚ ਐਡੀ ਵੱਡੀ ਘਟਨਾ ਵਾਪਰ ਜੇ, ਅਸੀਂ ਫੋਨ ਕਰਕੇ ਦੱਸਦੇ ਹਾਂ ਤਾਂ ਸ਼ਾਮ ਨੂੰ ਮੈਡਮ ਮੈਸੇਜ ਦਾ ਇੱਕ ਰਿਪਲਾਈ ਕਰਦੇ ਕਿ ਐਫ ਆਈ ਆਰ ਹੋ ਗਈ। ਐਫ ਆਈ ਆਰ ਹੋਣ ਨਾਲ ਮਸਲੇ ਹੱਲ ਹੋ ਜਾਂਦੇ ਆ। ਉਹ ਬੰਦੇ ਦੀਆਂ ਐਮ ਐਲ ਏ ਪੁੱਚੋ ਨਾਲ ਫੋਟੋ ਹੈ, ਮੈਂ ਨਹੀਂ ਕਹਿੰਦਾ ਕਿ ਸਰਸਰੀ ਫੋਟੋਆਂ ਵੀ ਹੋ ਸਕਦੀਆਂ ਕਿਉਂਕਿ ਐਮ ਐਲ ਏ ਜਾਂਦਾ ਪ੍ਰੋਗਰਾਮਾਂ 'ਚ ਲੋਕ ਖਿਚਵਾ ਲੈਂਦੇ ਆ, ਪਰ ਉਹਦੀ ਵੀ ਤਾਂ ਜਾਂਚ ਕੀਤੀ ਜਾਵੇ ਕਿਉਂਕਿ ਸਿਆਸੀ ਸ਼ਹਿ ਤਾਂ ਨਹੀਂ ਉਹ ਬੰਦੇ ਨੂੰ। ਉਹ ਕਹਿੰਦੇ ਆ ਕਿ ਜਿਹੜੇ ਐਮ ਐਲ ਏ ਨੇ ਜਿਨ੍ਹਾਂ ਨੂੰ ਸਰਪੰਚ ਬਣਾਇਆ ਉਹਨਾਂ ਦੇ ਨਾਲ ਵੀ ਰਹਿੰਦਾ। ਇਹ ਸੋ ਇਹ ਮਾਮਲੇ ਦੀ ਹਰ ਪੱਖ ਤੋਂ ਜਾਂਚ ਹੋਣੀ ਚਾਹੀਦੀ ਹੈ। ਤੇ ਮੇਰੀ ਇੱਕ ਅਪੀਲ ਹੈ ਕਿ ਜਿਹੜਾ ਮਜ਼ਦੂਰ ਹੁੰਦਾ ਉਹਨੂੰ ਘਰ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ, ਉਹਦੇ ਲਈ ਉਹਦੇ ਲਈ ਘਰ ਦਾ ਇੱਕ ਇੱਕ ਸਮਾਨ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਉੱਥੇ ਬਜ਼ੁਰਗ ਜੋੜਾ, ਉਹਨਾਂ ਨੂੰ ਅੱਖਾਂ ਤੋਂ ਘੱਟ ਦਿਖਾਈ ਦਿੰਦਾ, ਉਹ ਕਹਿੰਦੇ ਅਸੀਂ ਮਸਾਂ ਰਾਤ ਨੂੰ ਭੱਜੇ, ਉਹਨਾਂ ਦੇ ਘਰੇ ਡੋਲੂ ਤੱਕ ਮਚਾਤੇ। ਤਾਂ ਉਹ ਚੀਜ਼ਾਂ ਦੀਆਂ ਜਿਹੜੀਆਂ ਸਰਕਾਰ ਨੂੰ ਗੌਰ ਜਾਂ ਖਾਸ ਕਰਕੇ ਬਠਿੰਡਾ ਪੁਲਿਸ ਨੂੰ ਗੌਰ ਕਰਨੀ ਚਾਹੀਦੀ ਹੈ। ਪਰ ਬਠਿੰਡਾ ਪੁਲਿਸ ਇਸ ਮਾਮਲੇ 'ਚ ਵੱਡੇ ਪੱਧਰ ਤੇ ਫੇਲ ਰਹੀ ਹੈ ਤੇ ਬਠਿੰਡਾ ਪੁਲਿਸ ਨੂੰ ਇਹ ਚੀਜ਼ ਦੇ ਉੱਤੇ ਫਿਰ ਮੁੜ ਤੋਂ ਇਹਨੂੰ ਸਖਤੀ ਕਰਕੇ ਲੋਕਾਂ ਦੇ ਵਿੱਚ ਇੱਕ ਮਾਹੌਲ ਬਣਾਉਣਾ ਚਾਹੀਦਾ ਹੈ। ਐਡੀ ਵੱਡੀ ਘਟਨਾ ਜਿੰਨਾ ਚਿਰ ਖਬਰ ਨਹੀਂ ਆਈ ਲੋਕਾਂ ਨੂੰ ਪਤਾ ਹੀ ਨਹੀਂ ਸੀ, ਹੁਣ ਖਬਰ ਆਈ ਹੈ ਤਾਂ ਲੋਕਾਂ ਨੂੰ ਪਤਾ ਲੱਗਿਆ ਕਿ ਐਡੀ ਵੱਡੀ ਘਟਨਾ ਵਾਪਰ ਗਈ ਹੈ। ਮਾਮਲਾ ਚਿੱਟੇ ਦਾ ਹੋਵੇ, ਮਾਮਲਾ ਕਾਲੇ ਦਾ ਹੋਵੇ, ਮਾਮਲਾ ਨਿੱਜੀ ਰੰਜਿਸ਼ ਦਾ ਹੋਵੇ, ਪਰ ਅਪਰਾਧ ਤਾਂ ਬਠਿੰਡਾ ਦੇ ਵਿੱਚ ਹੋਇਆ ਨਾ, ਉਹ ਇੱਕ ਵੱਡਾ ਅਪਰਾਧ, ਕਿਸੇ ਦਾ ਘਰ ਸਾੜ ਦੇਣਾ। ਮਾਨਯੋਗ ਸੁਪਰੀਮ ਕੋਰਟ ਨੇ ਪਿਛਲੇ ਦਿਨੀ ਜਦੋਂ ਯੋਗੀ ਸਰਕਾਰ ਘਰ ਢਾਹ ਰਹੀ ਸੀ, ਕਿਸੇ ਕਿਸੇ ਨੌਜਵਾਨ ਦੇ ਗਲਤ ਰਸਤੇ ਚੱਲਣ ਕਰਕੇ ਉਹਦੇ ਮਾਂ ਪਿਓ ਦਾ ਘਰ ਢਾਹ ਰਹੀ ਸੀ, ਤਾਂ ਉੱਥੇ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਕਿ ਤੁਸੀਂ ਕਿਸੇ ਨੌਜਵਾਨ ਦੇ ਗਲਤ ਹੋਣ ਨਾਲ ਉਹਦੀ ਸਜ਼ਾ ਉਹਦੇ ਮਾਪਿਆਂ ਨੂੰ ਨਹੀਂ ਦੇ ਸਕਦੇ, ਉਹਦਾ ਬਣਾਇਆ ਘਰ ਨਹੀਂ ਢਾਹ ਸਕਦੇ, ਉਹਦੇ ਘਰ ਦੇ ਬਣਾਉਣ ਦੇ ਵਿੱਚ ਉਹਦਾ ਕੋਈ ਰੋਲ ਨਹੀਂ, ਉਹਦਾ ਘਰ ਢਾਹ ਕੇ ਤੁਸੀਂ ਛੱਤ ਕਿਵੇਂ ਖੋਹ ਸਕਦੇ ਆ? ਲੜਾਈ ਹੋਊਗੀ ਮੁੰਡਿਆਂ ਦੀ, ਲੜਾਈ ਹੋਊਗੀ ਨਿੱਜੀ ਆਪਸ ਦੇ ਵਿੱਚ, ਪਰ ਉਹ ਮਾਂ ਪਿਓ ਦਾ ਹੀ ਕਸੂਰ ਜਿਹਨੇ ਇੱਕ ਇੱਕ ਇੱਟ ਜੋੜ ਕੇ ਘਰ ਬਣਾਇਆ, ਜਿਹਨੇ ਇੱਕ ਇੱਕ ਚਮਚਾ ਜੋੜ ਕੇ ਭਾਂਡੇ ਬਣਾਏ ਹੈ, ਜਿਹਨੇ ਪਤਾ ਨਹੀਂ ਕਿਵੇਂ ਕਿਸੇ ਦੇ ਜਦੋਂ ਮਜ਼ਦੂਰ ਔਰਤਾਂ ਕਿਸੇ ਦੇ ਪੱਠੇ ਵੱਢ ਲਿਆਉਣ ਨਾ, ਅਗਲਾ ਸੌ ਗੱਲ ਕਰਦਾ। ਸੋ ਇਹ ਚੀਜ਼ਾਂ ਉਹ ਕਿਵੇਂ ਆਪਦਾ ਸਾਰਾ ਗੁਜ਼ਾਰਾ ਕਰਕੇ ਉਹਨਾਂ ਨੇ ਚੀਜ਼ਾਂ ਬਣਾਈਆਂ ਤੇ ਅੱਜ ਇੱਕ ਝਟਕੇ 'ਚ ਉਹਨਾਂ ਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਤਾਂ ਇਹ ਚੀਜ਼ ਬਹੁਤ ਵੱਡੀ ਸੱਟ ਹੈ। ਤਾਂ ਇਹ ਪ੍ਰਸ਼ਾਸਨ ਨੂੰ, ਪੁਲਿਸ ਨੂੰ ਸੋਚਣਾ ਚਾਹੀਦਾ, ਡੀਸੀ ਬਠਿੰਡਾ ਨੂੰ ਉਹਨਾਂ ਘਰਾਂ ਵਾਸਤੇ ਕੋਈ ਐਲਾਨ ਕਰਨਾ ਚਾਹੀਦਾ, ਕਿਉਂਕਿ ਡੀਸੀ ਜਿਹੜਾ ਹੁੰਦਾ ਉਹ ਐਸਐਸਪੀ ਤੋਂ ਉੱਪਰ ਦਾ ਅਧਿਕਾਰੀ ਹੁੰਦਾ ਹੈ, ਕਿਉਂਕਿ ਜ਼ਿਲ੍ਹੇ ਦਾ ਪ੍ਰਸ਼ਾਸਨਿਕ ਅਧਿਕਾਰੀ ਉਹ ਹੈ, ਐਸਐਸਪੀ ਤਾਂ ਇੱਕ ਮੰਨ ਲਓ ਕਿ ਉਹਦਾ ਗ੍ਰਹਿ ਮੰਤਰੀ ਹੈ। ਤਾਂ ਐਸਐਸਪੀ ਨੂੰ ਵੀ ਹਦਾਇਤਾਂ ਦੇ ਕੇ ਇਹ ਚੀਜ਼ ਦੇ ਉੱਤੇ ਉਹਨੂੰ ਗੌਰ ਕਰਵਾਉਣੀ ਚਾਹੀਦੀ ਹੈ।